ਭਾਜਪਾ ਦੇ ਪ੍ਰਮੁੱਖ ਆਗੂ ਰਾਜੂ ਪੰਡਿਤ ਨੇ ਕਿਹਾ ਕਿ ਅਸੀਂ ਡੇਰਾ ਬਾਬਾ ਨਾਨਕ ਵਿਖੇ ਪਾਰਕ ਦਾ ਆਧੁਨਿਕੀਕਰਨ ਦਾ ਵਾਅਦਾ ਕੀਤਾ ਸੀ, ਉਹ ਅਸੀਂ ਪੂਰਾ ਕਰ ਰਹੇ ਹਾਂ, ਜਿਸ ਵਿੱਚ ਸਨੀ ਦਿਓਲ ਦਾ ਵਿਸ਼ੇਸ਼ ਯੋਗਦਾਨ ਹੈ। ਸਨੀ ਦਿਓਲ ਵੱਲੋਂ ਇਸ ਵਾਸਤੇ ਗਰਾਂਟ ਭੇਜੀ ਸੀ, ਜਿਸ ਨਾਲ ਅਸੀਂ ਇਸ ਪਾਰਕ ਵਿੱਚ ਓਪਨ ਜਿਮ ਇੰਸਟਾਲ ਕਰਾਏ ਤੇ ਐਕਸਰਸਾਈਜ਼ ਕਰਨ ਲਈ ਮਸ਼ੀਨਾਂ ਲਗਵਾਈਆਂ। ਉਸ ਵੇਲੇ ਅਸੀਂ ਸਨੀ ਦਿਓਲ ਕੋਲੋਂ ਮੰਗ ਕੀਤੀ ਕਿ ਪਾਰਕ ਵਿੱਚ ਲਾਈਟਾਂ ਲਗਵਾਈਆਂ ਜਾਣ। ਐਮਪੀ ਰਹਿੰਦੇ ਸੰਨੀ ਦਿਓਲ ਨੇ ਪਾਰਕ ਵਿੱਚ ਲਾਈਟਾਂ ਲਗਵਾਉਣ ਲਈ ਗਰਾਂਟ ਜਾਰੀ ਕੀਤੀ ਗਈ ਸੀ, ਪਰ ਚੋਣ ਜਾਬਤਾ ਲੱਗਣ ਕਰਕੇ ਇਹ ਫੰਡ ਰੁਕ ਗਿਆ ਸੀ, ਜੋ ਕਿ ਹੁਣ ਰਿਲੀਜ਼ ਹੋ ਗਿਆ, ਜਿਸ ਨਾਲ ਪਾਰਕ ਵਿੱਚ ਵਧੀਆ ਸੋਲਰ ਲਾਈਟਾਂ ਲਾਈਆਂ ਜਾ ਰਹੀਆਂ ਹਨ। ਲਾਈਟ ਦੀ ਕੀਮਤ ਲਗਭਗ 17,000 ਰੁਪਏ ਹੈ। ਡੇਰਾ ਬਾਬਾ ਨਾਨਕ ਅਤੇ ਕਲਾਨੌਰ ਦੇ ਸ਼ਿਵ ਮੰਦਿਰ ਪਾਰਕ ਵਿਖੇ 60 ਲਾਈਟਾਂ ਇੰਸਟਾਲ ਕੀਤੀਆਂ ਜਾਣੀਆਂ ਹਨ, ਜਿਨ੍ਹਾਂ ਵਿੱਚੋਂ 20 ਲਾਈਟਾਂ ਡੇਰਾ ਬਾਬਾ ਨਾਨਕ ਪਾਰਕ ਵਿੱਚ ਲੱਗਣੀਆਂ ਸ਼ੁਰੂ ਹੋ ਗਈਆਂ ਹਨ।
ਭਾਈ, ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਕੰਮ ਕੀਤੇ ਪਾਰਕ ਵਾਸਤੇ, ਅੱਜ ਫੇਰ ਇਹ ਲਾਈਟਾਂ ਲਗਾ ਰਹੇ ਹੋ, ਤੇ ਇਸ ਬਾਰੇ ਕੋਈ?
ਦੇਖੋ ਜੀ, ਅਸੀਂ ਇਸ ਪਾਰਕ ਦਾ ਵਾਅਦਾ ਕੀਤਾ ਸੀ ਸ਼ਹਿਰ ਵਾਸੀਆਂ ਦੇ ਨਾਲ ਕਿ ਇਸ ਪਾਰਕ ਨੂੰ ਚੰਡੀਗੜ੍ਹ ਵਰਗੀ ਦਿੱਖ ਵਾਲਾ ਪਾਰਕ ਬਣਾਵਾਂਗੇ, ਅਤੀ ਆਧੁਨਿਕ ਪਾਰਕ। ਉਸ ਵਿੱਚ ਸਾਡੇ ਮਾਨਯੋਗ ਸਾਂਸਦ ਜੀ ਸੰਨੀ ਦਿਓਲ ਜੀ ਨੇ ਬਹੁਤ ਸਾਰਾ ਸਾਡੀ ਮਦਦ ਕੀਤੀ ਸੀ ਔਰ ਇੱਥੇ ਬਹੁਤ ਸਾਰੇ ਓਪਨ ਜਿਮ ਇੰਸਟਾਲ ਕਰਾਏ, ਐਕਸਰਸਾਈਜ਼ ਦੀਆਂ ਮਸ਼ੀਨਾਂ ਇੰਸਟਾਲ ਕਰਾਈਆਂ। ਔਰ ਉਸ ਵੇਲੇ ਹੀ ਅਸੀਂ ਕਿਹਾ ਸੀ ਕਿ ਆਪਾਂ ਇੱਥੇ ਮੰਗ ਕੀਤੀ ਸੀ ਕਿ 20 ਲਾਈਟਾਂ ਸਾਨੂੰ ਦਿੱਤੀਆਂ ਜਾਣ, ਔਰ ਕਿਉਂਕਿ ਅਸੀਂ ਮੰਗ ਵਧਾਤੀ ਸੀ, ਪਾਰਕ ਵੱਡਾ ਵਾ, ਵੀ 20 ਤੋਂ ਜਗ੍ਹਾ 40 ਲਾਈਟਾਂ ਕਰਤੀਆਂ, ਜਿਸ ਕਰਕੇ ਥੋੜ੍ਹਾ ਡਿਲੇ ਹੋਇਆ ਔਰ ਅੱਗੇ ਪੈਸੇ ਉਹਨਾਂ ਦੇ ਦਿੱਤੇ, ਪਰ ਇਲੈਕਸ਼ਨ ਕੋਡ ਲੱਗ ਗਿਆ। ਹੁਣ ਉਹ ਫੰਡ ਜਿਹੜਾ ਰਿਲੀਜ਼ ਹੋ ਗਿਆ ਵਾ ਔਰ ਇਹ 20 ਲਾਈਟਾਂ ਅੱਜ ਇੰਸਟਾਲ ਹੋ ਰਹੀਆਂ ਵਾ। 20 ਲਾਈਟਾਂ ਇੱਥੇ ਇੰਸਟਾਲ ਹੋ ਰਹੀਆਂ, ਦੋ ਲਾਈਟਾਂ ਸ਼ਮਸ਼ਾਨ ਘਾਟ ਦੇ ਕੋਲ ਇੰਸਟਾਲ ਹੋ ਰਹੀਆਂ। ਔਰ ਇਹ ਅਤੀ ਆਧੁਨਿਕ ਲਾਈਟਾਂ ਦੀ ਕੀਮਤ ਲਗਭਗ 17,000 ਰੁਪਇਆ ਇੱਕ ਲਾਈਟ ਦੀ ਕੀਮਤ ਹੈ, ਕਿਉਂਕਿ 4.5 ਲੱਖ ਰੁਪਏ ਦੀਆਂ ਲਾਈਟਾਂ ਇੱਥੇ ਇੰਸਟਾਲ ਹੋ ਰਹੀਆਂ। ਪੂਰੇ ਹਲਕੇ ਦੇ ਵਿੱਚ ਸਾਡੀ ਰਿਕੁਐਸਟ ਸੁਣਦਿਆਂ ਮਾਨਯੋਗ ਸਾਂਸਦ ਸੰਨੀ ਦਿਓਲ ਜੀ ਨੇ ਉਸ ਸਮੇਂ ਲਗਭਗ 60 ਲਾਈਟਾਂ ਸਾਨੂੰ ਦਿੱਤੀਆਂ ਸੀ, ਜੋ ਕਿ ਅੱਜ ਇੰਸਟਾਲ ਹੋ ਰਹੀਆਂ ਸਾਰੇ। ਅੱਜ ਕਲਾਨੌਰ ਪਾਰਕ ਦੇ ਵਿੱਚ ਸ਼ਿਵ ਮੰਦਿਰ ਦੇ ਸਾਹਮਣੇ, ਸ਼ਿਵ ਮੰਦਿਰ ਦੇ ਸਾਹਮਣੇ ਜੋ ਬਾਜ਼ਾਰ ਆ, ਉਸ ਦੇ ਵਿੱਚ 30 ਲਾਈਟਾਂ। ਔਰ ਇਹ ਸਾਰੀਆਂ ਲਾਈਟਾਂ ਅਤੀ ਆਧੁਨਿਕ ਲਾਈਟਾਂ ਵਾ। ਇਹਦੇ ਨਾਲ ਜੋ ਪਾਰਕ 'ਚ ਸੈਰ ਕਰਦੇ ਨੇ, ਸਾਡੇ ਬੱਚੇ ਆਉਂਦੇ ਨੇ, ਸਾਡੀਆਂ ਮਾਤਾਵਾਂ ਭੈਣਾਂ ਸ਼ਾਮ ਨੂੰ ਸੈਰ ਕਰਦੀਆਂ ਤੇ ਹਨੇਰਾ ਹੋ ਜਾਂਦਾ, ਅੱਗੇ ਸਰਦੀਆਂ ਆ ਰਹੀਆਂ ਤੇ ਕਈ ਵਾਰੀ ਲਾਈਟ ਚਲੀ ਜਾਂਦੀ ਆ, ਇਹ ਲਾਈਟਾਂ ਆਪਣੇ ਆਪ ਜਗਦੀਆਂ ਨੇ, ਆਟੋ ਲਾਈਟ ਨੇ। ਔਰ ਉਹਦੇ ਨਾਲ ਸਾਨੂੰ, ਇਸ ਫਲੱਡ ਲਾਈਟਾਂ ਨਾਲ ਸਾਨੂੰ ਉਹਨਾਂ ਦੇ ਆਉਣ ਨਾਲ ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਏਗਾ ਔਰ ਨਿਸੰਕੋਚ ਹੋ ਕੇ ਸਾਡੇ ਬੱਚੇ ਇੱਥੇ ਸੈਰ ਕਰ ਸਕਣਗੇ।
ਸੋਲਰ ਲਾਈਟ ਨੇ ਕਿ ਬੱਤੀ ਤੇ ਚੱਲਣ ਵਾਲੀ?
ਨਹੀਂ, ਇਹ ਸੋਲਰ ਲਾਈਟ ਹੈ, ਇਹ ਆਟੋਮੈਟਿਕ ਆਟੋ ਕੱਟ ਹੈਗੀ ਆ। ਇਹ ਦਿਨ ਵੇਲੇ ਬੰਦ ਹੋ ਜਾਏਗੀ ਔਰ ਸ਼ਾਮ ਨੂੰ ਜਦੋਂ ਹਨੇਰਾ ਮਹਿਸੂਸ ਹੋਏਗਾ, ਆਪਣੇ ਆਪ ਜਗੇਗੀ। ਇਹ ਕਿਉਂਕਿ ਬਹੁਤ ਕੋਸਟਲੀ ਲਾਈਟ ਹੈ ਔਰ ਵਧੀਆ ਲਾਈਟ ਹੈ, ਜਿਸ ਦਾ ਖਰਾਬ ਹੋਣ ਦਾ ਕੋਈ ਚਾਂਸ ਨਹੀਂ।
ਆਉਣ ਵਾਲੇ ਸਮੇਂ 'ਚ ਹੋਰ ਪਲੈਨਿੰਗ ਕੀ ਹੈਗੀ ਹੈ?
20 ਲਾਈਟਾਂ ਆਪਾਂ ਇੱਥੇ ਹੋਰ ਇੰਸਟਾਲ ਕਰਵਾ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਦੇਖੋ, ਸਾਡਾ ਸਾਂਸਦ ਜੀ ਸੰਨੀ ਦਿਓਲ ਜੀ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਹੁਣ ਬਦਕਿਸਮਤੀ ਨਾਲ ਇਹ ਸੀਟ ਸਾਡੇ ਕੋਲ ਨਹੀਂ ਆ, ਹੁਣ ਅਗਲੀ ਆਪਾਂ ਕੇਂਦਰ ਸਰਕਾਰ ਦੀ ਮਦਦ ਨਾਲ ਜੋ ਵੀ ਇਸ ਕਸਬੇ ਲਈ, ਇਸ ਹਲਕੇ ਲਈ ਕਰ ਸਕਦੇ ਹੋਵਾਂਗੇ, ਉਹ ਕਰਾਂਗੇ, ਕਿਉਂਕਿ ਸਾਨੂੰ ਸਾਡੀ ਗੌਰਮੈਂਟ ਨੇ, ਕੇਂਦਰ ਦੀ ਸਰਕਾਰ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਸਾਡਾ ਚਾਹੇ ਸਾਂਸਦ ਇੱਥੇ ਨਹੀਂ ਆ, ਪਰ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਕੋਈ ਰੋੜਾ ਨਹੀਂ ਹੋਏਗਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਾਡੇ ਪੁਰਾਣੇ ਐਮਪੀ ਸ਼ਨੀ ਦਿਓਲ ਜੀ ਦਾ, ਜਿਨ੍ਹਾਂ ਆਪਣੀ ਟਾਈਮ ਦੇ ਰਹਿੰਦੇ ਸਮੇਂ, ਜਦੋਂ ਉਹਨਾਂ ਦਾ ਟਾਈਮ ਸੀ, ਉਦੋਂ ਆਪਾਂ ਮੰਗ ਕੀਤੀ ਸੀਗੀ ਝੂਲਿਆਂ ਦੀ, ਓਪਨ ਜਿਮ ਦੀ, ਉਹਨਾਂ ਸਾਡੀਆਂ ਰਿਕੁਆਇਰਮੈਂਟਾਂ ਸਾਰੀਆਂ ਪੂਰੀਆਂ ਕਰਵਾਈਆਂ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਲਾਈਟਾਂ ਦੀ ਮੰਗ ਬਹੁਤ ਜ਼ਰੂਰਤ ਸੀ ਵੀ ਰਾਤ ਨੂੰ ਜਦੋਂ ਸੰਗਤ, ਬੱਚੇ ਖੇਡਦੇ ਸੀ ਤਾਂ ਲਾਈਟ ਚਲੀ ਜਾਂਦੀ ਸੀ ਤੇ ਇੱਥੇ ਅੰਧੇਰਾ, ਬਿਲਕੁਲ ਅੰਧੇਰਾ ਛਾ ਜਾਂਦਾ ਸੀਗਾ। ਫਿਰ ਆਪਾਂ ਉਹਨਾਂ ਨੂੰ ਲਾਈਟਾਂ ਦੀ ਮੰਗ ਕੀਤੀ ਵੀ ਸੋਲਰ ਲਾਈਟਾਂ ਦਿੱਤੀਆਂ ਜਾਣ, ਜਿਹੜਾ ਲਾਈਟ ਚੱਲ ਜਾਵੇ, ਆਟੋਮੈਟਿਕ ਜਿਹੜੀਆਂ ਲਾਈਟਾਂ ਚੱਲ ਪੈਣ। ਇਹ ਲਾਈਟਾਂ ਉਹ ਨੇ ਜਿਹੜੀਆਂ ਬੱਤੀ ਚੱਲ ਜਾਏਗੀ, ਲਾਈਟ ਚੱਲ ਜਾਏਗੀ ਤਾਂ ਆਟੋਮੈਟਿਕ ਹੀ ਲਾਈਟਾਂ ਜਗ ਪੈਣਗੀਆਂ। ਆਪਾਂ 40 ਲਾਈਟਾਂ ਦੀ ਰਿਕੁਆਇਰਮੈਂਟ ਭੇਜੀ ਸੀ ਇੱਥੋਂ ਦੀ, 20 ਫਿਲਹਾਲ ਆ ਚੁੱਕੀਆਂ ਨੇ, ਦੋ ਸ਼ਮਸ਼ਾਨ ਘਾਟ 'ਤੇ ਲੱਗਣੀਆਂ ਨੇ, ਬਾਕੀ ਇੱਥੇ ਲੱਗਣੀਆਂ ਨੇ। ਵੈਸੇ ਪੂਰੇ ਹਲਕੇ 'ਚ 60 ਲਾਈਟਾਂ ਨੇ, ਉਹ ਧਿਆਨਪੁਰ, ਕੋਟਲੀ, ਧਿਆਨਪੁਰ, ਕਲਾਨੌਰ ਸਾਰੇ ਜੋ ਲੱਗ ਰਹੀਆਂ ਨੇ, ਕੁਛ ਲੱਗਣੀਆਂ ਨੇ। ਤੇ ਗਾਂਹ ਫੇਰ ਵੀ ਚਲੋ ਇਸ ਟਾਈਮ ਸਾਡੀ ਬੇਕਿਸਮਤੀ ਹੈ ਕਿ ਸਾਡਾ ਸੰਸਦ ਨਹੀਂ ਹੈ, ਪਰ ਸਾਨੂੰ ਸੈਂਟਰ ਵੱਲੋਂ ਪੂਰੀ ਹਮਾਇਤ ਹੈ ਕਿ ਵਿਕਾਸ ਦੇ ਕੰਮ ਜਿੱਥੇ ਵੀ ਤੁਹਾਨੂੰ ਲੋੜ ਪੈਂਦੀ ਹੈ, ਉੱਥੇ ਸਾਨੂੰ ਦੱਸੋ, ਆਪਾਂ ਤੁਹਾਡੀ ਮੰਗ ਪੂਰੀ ਕਰਾਂਗੇ। ਤੇ ਆਪਾਂ ਲਾਈਟਾਂ ਵੱਲੋਂ ਕਿਹਾ ਸੀ, ਬਹੁਤ ਆਧੁਨਿਕ ਲਾਈਟਾਂ ਨੇ ਜਿਹੜੀਆਂ ਤਕਰੀਬਨ 17-18 ਹਜ਼ਾਰ ਰੁਪਏ ਦੀ ਇੱਕ ਕੀਮਤ ਦੀ ਇੱਕ ਲਾਈਟ ਹੈ, ਜਿਹੜੀ ਇੰਨੀਆਂ ਕੋਸਟਲੀ ਲਾਈਟਾਂ ਕਿ ਬਿਨਾਂ ਲਾਈਟ ਤੋਂ ਚੱਲਣਗੀਆਂ, ਆਟੋ ਕੱਟ ਲਾਈਟਾਂ ਨੇ, ਆਪ ਬੱਤੀ ਜਾਣ ਤੇ ਆਪਣੇ ਆਪ ਜਗ ਪਿਆ ਕਰਨਗੀਆਂ, ਦਿਨੇ ਆਪਣੇ ਆਪ ਬੰਦ ਹੋ ਜਾ ਕਰਨਗੀਆਂ। ਧੰਨਵਾਦ ਜੀ।
ਇੱਕ ਅਸੀਂ ਇਹ ਯਕੀਨ ਦਿਵਾਉਣਾ ਚਾਹੁੰਦੇ ਹਾਂ ਇਲਾਕਾ ਵਾਸੀਆਂ ਨੂੰ, ਆਪਣੇ ਹਲਕਾ ਵਾਸੀਆਂ ਨੂੰ, ਵੀ ਅਸੀਂ ਜੋ ਕਿਹਾ ਉਹ ਕੀਤਾ ਔਰ ਜੋ ਕਹਾਂਗੇ ਉਹ ਕਰਾਂਗੇ।
ਇੱਕ ਇਹਦੇ ਨਾਲ ਹੀ, ਇਹਦੇ ਨਾਲ ਦੀਆਂ 10 ਲਾਈਟਾਂ ਆਪਣੇ ਪਿੰਡ ਵਿੱਚ ਵੀ ਲਵਾਈਆਂ ਨੇ, ਉਹ ਵੀ ਜਿਹੜੀਆਂ ਲਾਈਟਾਂ ਲੱਗ ਚੁੱਕੀਆਂ ਨੇ, ਬਸ ਚਾਲੂ ਹੋਣ ਵਾਲੀਆਂ ਨੇ।